ਹਾਂਜੀ ਹਾਂ, ਮੈਂ ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਠੀਕ ਹੋ? ਮੇਰੀ ਗੱਲ ਸੁਣੋ, ਇਸ ਵਾਰ ਨਾ ਥੋੜੇ ਦਿਨਾਂ ਦੀ ਛੁੱਟੀ ਲੈ ਕੇ ਆ ਜਿਓ, ਭਾਵੇਂ 4 ਦਿਨ ਲੇਟ ਹੀ ਆ ਜਿਓ, ਲੈ ਆਇਓ 2-4 ਛੁੱਟੀਆਂ। ਨਹੀਂ ਨਹੀਂ, ਮੈਨੂੰ ਪਤਾ ਤੁਹਾਡੀ ਮਜਬੂਰੀ ਹੈ, ਪਰ ਪਤਾ ਕੀ ਹੈ, ਨਾਲੇ ਤਾਂ ਬਾਪੂ ਬਿਮਾਰ ਹੋਇਆ ਪਿਆ, ਨਾਲੇ ਘਰ ਦੇ ਇੱਕ ਦੋ ਕੰਮ ਹੋਏ ਪਏ ਆ। ਕਰਦਾ ਤਾਂ ਹੈਗਾ, ਫਿਰ ਤੈਨੂੰ ਪਤਾ ਹੀ ਹੈ ਨਾ, ਕਦੇ ਕਦੇ ਟਾਲ ਮਟੋਲ ਕਰ ਜਾਂਦਾ, ਹੁਣ ਤਾਂ ਸਾਰਾ ਕੰਮ ਕਰਦਾ ਹੀ ਹੈ। ਹਾਂ ਹਾਂ, ਉਹ ਮੈਨੂੰ ਲੱਗਦਾ ਖੇਤ ਗੇੜਾ ਮਾਰਨ ਗਿਆ ਹੋਇਆ, ਕਣਕ ਬੀਜਣੀ ਹੈ ਨਾ। ਹਾਂਜੀ, ਝੋਨਾ ਤਾਂ ਮੰਡੀ 'ਚ ਹੀ ਪਿਆ ਹਜੇ। ਤੁਸੀਂ ਦੱਸੋ ਫੌਜੀ ਸਾਹਿਬ, ਤੁਹਾਡਾ ਕੀ ਹਾਲ ਚਾਲ ਹੈ? ਅੱਛਾ, ਹਾਂ ਫਿਰ ਠੰਡ ਤਾਂ ਪੈਣੀ ਹੈ ਨਾ। ਸਹੀ ਗੱਲ ਹੈ, ਮੈਂ ਵੀ ਬੜਾ ਸੋਚਦੀ ਹੁੰਨੀ ਆ ਵੀ ਅਸੀਂ ਤਾਂ ਆਪੋ ਆਪਦੀਆਂ ਰਜਾਈਆਂ 'ਚ ਵੜ ਕੇ ਪੈ ਜਾਂਦੇ ਹਾਂ, ਤੁਸੀਂ ਤਾਂ ਦਿਨ ਰਾਤ ਡਿਊਟੀ ਤੇ ਹੁੰਦੇ ਹੋ। ਹਾਂ ਹਾਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਬਾਪੂ ਦਾ ਖਿਆਲ ਜਮਾ ਰੱਖਾਂਗੀ। ਮੈਂ ਵੀ ਠੀਕ ਆ। ਹਾਂ, ਜਦੋਂ ਵੀ ਖੇਤੋਂ ਆਇਆ ਮੈਂ ਤੁਹਾਡੇ ਨਾਲ ਗੱਲ ਕਰਾ ਦੂੰਗੀ, ਫੋਨ ਉਹਦਾ ਸ਼ਾਇਦ ਘਰ ਹੀ ਪਿਆ ਹੋਣਾ। ਠੀਕ ਹੈ ਜੀ, ਠੀਕ ਹੈ। ਚਲੋ ਇਹ ਵੀ ਨਹੀਂ ਕਹਿ ਸਕਦੇ, ਜੇ ਨੌਕਰੀ ਨਾ ਕਰਦੇ ਹੁੰਦੇ ਪਤਾ ਨਹੀਂ ਘਰ ਕਿਵੇਂ ਚੱਲਦਾ। ਆਹ ਅਖਬਾਰ 'ਚ ਤਾਂ ਨਾ ਨਿੱਤ ਨਵੀਂ ਖਬਰ ਆਉਂਦੀ ਹੈ।
ਉਹ ਮੇਰੇ ਖੇਤੋਂ ਆ ਕੇ ਆ ਬੈਠੀ ਆ ਭਾਬੀ।
ਆ ਗਏ?
ਆ ਗਿਆ ਭਾਬੀ, ਮੈਂ ਤਾਂ ਮਾਰਿਆ ਗੇੜਾ।
ਤੁਹਾਡਾ ਫੋਨ ਕਿੱਥੇ ਹੈ?
ਫੋਨ ਮੇਰਾ ਆ ਸੀ।
ਅੱਛਾ, ਇਹ ਜੇਬ 'ਚ ਰੱਖਣ ਨੂੰ ਲੈਤਾ ਗਾ ਤੁਸੀਂ ਨੇ ਫੋਨ?
ਕਿਉਂ?
ਫੋਨ ਆਇਆ ਸੀਗਾ ਤੁਹਾਨੂੰ, ਫੋਨ ਕਰੇ ਚੱਕਿਆ ਹੀ ਨਹੀਂ ਤੁਸੀਂ ਨੇ।
ਉਹ ਬਾਈ ਦਾ?
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਹੁਣ ਤਾਂ ਮੇਰੀ ਗੱਲ ਹੋ ਗਈ। ਉਹ ਤਾਂ ਵੈਸੇ ਹਾਲ ਚਾਲ ਪੁੱਛਦੇ ਸੀ, ਨਾਲੇ ਇਹ ਪੁੱਛਦੇ ਸੀ ਹੁਣ ਖਬਰ ਤਾਂ ਉਹਨਾਂ ਕੋਲ ਪਹੁੰਚ ਹੀ ਜਾਂਦੀ ਵੀ ਇਸ ਵਾਰ ਝੋਨਾ ਨਹੀਂ ਵਿਕਦਾ, ਵੀ ਕਿਵੇਂ ਵਿਕਿਆ, ਕਣਕ ਕੁਣਕ ਦਾ ਕੀ ਹੈ, ਬਾਹਣ ਬੂਹਣ ਬਾਲਿਆ।
ਹਾਂ ਹਾਂ,
ਮੈਂ ਕਿਹਾ, ਉਹ ਕਹਿੰਦਾ ਉਹਨਾਂ ਨੇ ਫੋਨ ਹੀ ਨਹੀਂ ਚੱਕਿਆ। ਮੈਨੂੰ ਤਾਂ ਅਸੀਂ ਤੁਹਾਡਾ ਫੋਨ ਘਰੀ ਪਿਆ ਹੋਣਾ ਕਿਤੇ।
ਝੋਨਾ ਤਾਂ ਹਜੇ ਲੱਗ ਜਾਣਗੇ ਇੱਕ ਦੋ ਦਿਨ ਹਜੇ ਵਿਕਣ ਤੇ।
ਅੱਛਾ,
ਹਾਂ, ਕਣਕ ਅੱਧੀ ਬੀਜਤੀ, ਅੱਧੀ ਰਹਿੰਦੀ ਆ।
ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ।
ਤੇ ਬਾਪੂ ਨੂੰ ਦਵਾਈ ਦੇਤੀ ਸੀ?
ਹਾਂ, ਬਾਪੂ ਨੂੰ ਮੈਂ ਇੱਕ ਵਾਰ ਤਾਂ ਦਵਾਈ ਦੇ ਦਿੱਤੀ ਸੀ, ਬਾਪੂ ਤਾਂ ਹੁਣ ਰੈਸਟ ਕਰ ਰਹੇ ਨੇ। ਮੈਂ ਇਹ ਕਹਿੰਦੀ ਸੀ ਜੇ ਨਹੀਂ ਠੀਕ ਹੁੰਦੀ ਡਾਕਟਰ ਬਦਲ ਕੇ ਦਵਾਈ ਦਵਾ ਕੇ ਦੇਖੀਏ।
ਨਾ, ਉਹ ਕਹਿੰਦਾ ਨਾ ਵੀ ਹੌਲੀ ਹੌਲੀ ਠੀਕ ਹੋਊਗਾ।
ਮੈਨੂੰ ਤਾਂ ਲੱਗਦਾ ਨਾ ਤੂੰ ਸਮਾਰ ਕੇ ਗੱਲ ਕਰਕੇ ਨਹੀਂ ਆਉਂਦਾ ਉਹਦੇ ਨਾਲ।
ਉਹ ਮੈਂ ਕਰਕੇ ਆਇਆ ਭਾਬੀ, ਡਾਕਟਰ ਕਹਿੰਦਾ ਇਹ ਹੁਣ ਦਵਾਈ ਨਾਲ 8-7 ਦਿਨਾਂ 'ਚ ਠੀਕ ਹੋਊਗਾ।
8-7 ਦਿਨ ਕਹਿੰਦੇ ਨੂੰ ਕਿੰਨੇ ਦਿਨ ਹੋ ਗਏ, ਬਾਪੂ ਵਿਚਾਰਾ ਤਕਲੀਫ 'ਚ ਹੈ। ਜੇ ਉਹ ਆ ਗਏ ਨਾ ਛੁੱਟੀ ਲੈ ਕੇ, ਆਪਣੀ ਦੋਨਾਂ ਦੀ ਸ਼ਾਮਤ ਆਜੂ, ਕਹਿਣਗੇ ਬਾਪੂ ਦਾ ਖਿਆਲ ਵੀ ਨਹੀਂ ਰੱਖ ਸਕੇ ਦੋ ਜਾਣੇ ਰਲ ਕੇ।
ਉਹ ਵੱਡੇ ਡਾਕਟਰ ਨੂੰ ਦਿਖਾਇਆ ਸੀ ਹੁਣ ਫਿਰ ਡਾਕਟਰ ਤਾਂ ਹੁਣ ਇਹਦਾ ਹੋਰ ਕੀ ਹੈ, ਇਹ ਤਾਂ ਹੌਲੀ ਹੌਲੀ ਸੁੱਕੂ ਜ਼ਖਮ ਤਾਂ।
ਇਹ ਤਾਂ ਹੈਗਾ, ਪਰ ਮੈਨੂੰ ਨਹੀਂ ਲੱਗਦਾ ਵੀ ਵਧੀਆ ਡਾਕਟਰ ਹੋਣਾ। ਨਹੀਂ, ਐਡਾ ਕੁ ਜ਼ਖਮ ਹੈ, ਉਹਨੇ ਕਿੰਨਾ ਵੱਡਾ ਲਮਕਾਤਾ ਕਦੇ।
ਭਾਬੀ, ਤੇਰੇ ਹਿਸਾਬ ਨਾਲ ਨਹੀਂ ਚੱਲਦਾ ਸਾਰਾ ਸਿਸਟਮ, ਇਹ ਡਾਕਟਰਾਂ ਦੇ ਹਿਸਾਬ ਨਾਲ ਚੱਲਦਾ। ਹੁਣ ਇਹ ਜਾਦੂ ਨਹੀਂ ਹੈਗਾ ਵੀ ਕੋਈ ਫੂਕ ਮਾਰਤੀ ਤੇ ਸੁੱਕ ਗਿਆ ਜ਼ਖਮ।
ਓਹੋ, ਡਾਕਟਰ ਤਾਂ ਅੱਧੇ ਹੀ ਰੱਬ ਹੁੰਦੇ ਆ, ਕੀ ਕੁਛ ਨਹੀਂ ਠੀਕ ਕਰ ਦਿੰਦੇ। ਤਾਂ ਫਿਰ ਵੀ ਮਾੜਾ ਜਿਹਾ ਜ਼ਖਮ ਹੈ, ਹੁਣ ਸਿਆਲ ਚੜਦਾ ਹੁੰਦਾ, ਵਿਚਾਰੇ ਦੇ ਬਾਪੂ ਦਾ ਪਤਾ ਨਹੀਂ ਕੀ ਹਾਲ ਹੋਊਗਾ। ਚੱਲ ਹੋਰ ਦੱਸ, ਰੋਟੀ ਖਵਾ ਆ ਬਣਾਦਾ ਤੇਰੇ ਲਈ?
ਕੁਛ ਨਹੀਂ ਹੁੰਦਾ। ਹਾਂ, ਰੋਟੀ ਬਣਾ ਦੇ, ਭੁੱਖ ਬਾਹਲੀ ਲੱਗੀ ਪਈ ਹੈ।
ਠੀਕ ਹੈ, ਹੋਰ ਚਾਹ ਵੀ ਨਾਲ ਹੀ ਬਣਾ ਦਾਂ?
ਹਾਂ, ਸਾਰਾ ਕੁਝ ਨਾਲ ਹੀ ਆਉਣ ਦੇ ਹੁਣ ਤਾਂ ਤੜਕੇ ਇਕੱਠੇ ਹੀ ਆਉਣ ਦੇ, ਫਿਰ ਨਾਲ ਹੀ ਫਿਰ ਇਕੱਠੇ ਹੀ।
ਇਕੱਠੇ ਹੀ? ਨਾ ਮੇਰੀ ਗੱਲ ਸੁਣ, ਬਾਕੀ ਤਾਂ ਤੇਰੀ ਮਰਜ਼ੀ ਹੈ, ਆ ਚਾਹ ਨਾਲ ਰੋਟੀ ਕੌਣ ਖਾਂਦਾ ਹੁੰਦਾ?
ਓਏ ਐ ਹੁੰਦਾ ਵਾ ਵੀ ਜੇ ਰੋਟੀ ਖਾ ਲਈ ਫਿਰ ਉਹ ਚੀਜ਼ ਹੁਣ ਜਿਵੇਂ ਆਪਾਂ ਮੰਨ ਲਾ ਖਲ ਨਹੀਂ ਹੁੰਦੀ ਕੱਲੀ ਖਲ ਜੇ ਰੱਖ ਦਈਏ, ਉਹ ਕਿਵੇਂ ਘੁਲੂਗੀ? ਜਦੋਂ ਆਪਾਂ ਉਹ 'ਚ ਪਾਣੀ ਪਾ ਦਿੰਦੇ ਆ, ਉਹ ਘੁਲ ਜਾਂਦੀ ਆ। ਉਵੇਂ ਜਦੋਂ ਉੱਤੋਂ ਦੀ ਚਾਹ ਪੀ ਲੈਂਦੇ ਆ, ਫਿਰ ਸਾਰਾ ਸਰੀਰ ਤਰੋਤਾਜ਼ਾ ਹੋ ਜਾਂਦਾ, ਸਾਰੀਆਂ ਨਾੜੀਆਂ 'ਚ ਰੋਟੀ ਵਗ ਜਾਂਦੀ ਆ।
ਠੀਕ ਹੈ, ਸੁਣ ਲੈ ਤੇਰੇ ਵਿਚਾਰ ਮੈਂ।
ਹਾਂ, ਲਿਆ ਰੋਟੀ, ਗਰਬੀ 'ਚ ਚਾਹ ਪਾ ਲਈ ਤੇ ਪੰਜ ਚਾਰ ਰੋਟੀਆਂ ਰੱਖ ਲਈ, ਫੇਰ ਹੀ ਬਣੂ ਗੱਲ। ਬਹਿ ਜਾ ਕਰਾਂ ਪਲਾਥੀ ਮਾਰ ਕੇ।
ਆ ਚਾਹ ਲੈ ਕੇ ਦਿਓ ਭਾਈ।
ਹਾਂਜੀ ਬਾਪੂ ਜੀ, ਲੈ ਕੇ ਆਈ।
ਲਿਆਓ ਭਾਈ।
ਆ ਲਓ ਬਾਪੂ ਜੀ ਤੁਹਾਡੀ ਚਾਹ, ਮੈਂ ਇੱਥੇ ਰੱਖਦਾ, ਥੋੜੀ ਗਰਮ ਹੈ ਬਾਪੂ।
ਰੱਖ ਦਿਓ। ਇਹ ਉਹ ਨਿਕੰਮਾ ਕਿੱਥੇ ਆਪਣਾ?
ਬਾਪੂ ਕਿਉਂ ਤੁਸੀਂ ਸਾਰਾ ਦਿਨ ਨਿਕੰਮਾ ਨਿਕੰਮਾ ਕਹਿੰਦੇ ਰਹਿੰਦੇ ਹੋ? ਉਹਦਾ ਨਾਮ ਹੈ ਵਿਚਾਰੇ ਦਾ ਕੋਈ, ਬਾਹਰੇ ਰੋਟੀ ਖਾਈ ਜਾਂਦਾ, ਹੁਣੀ ਆਇਆ ਖੇਤੋਂ ਬਸ।
ਖੇਤ ਕੀ ਕਰਕੇ ਆਇਆ?
ਬਾਪੂ ਬਸ ਕਹਿੰਦਾ ਕਣਕ ਕੁਣਕ ਬੀਜਣ ਲੱਗਣਾ, ਝੋਨਾ ਮੰਡੀ ਸਿੱਟ ਰੱਖਿਆ, ਰਾਤ ਨੂੰ ਉੱਧਰ ਜਾਂਦਾ, ਦਿਨੇ ਵਿਚਾਰਾ ਖੇਤ ਜਾਂਦਾ।
ਡੱਕ ਮੈਂ ਤਾਂ ਦੇਖਿਆ ਨੀ ਡੱਕਾ ਕਿਤੇ ਤੋੜਦਾ। ਆ ਦੇਖਦਾ ਮੇਰੇ ਮਾੜਾ ਜ਼ਖਮ ਸੀ, ਪਤਾ ਨਹੀਂ ਕਿੱਡੇ ਨਿਕੰਮੇ ਡਾਕਟਰ ਦੇ ਲੱਗਿਆ ਆ, ਪੱਕ ਕੇ ਐਡਾ ਹੋ ਗਿਆ ਭਰੋਲੇ ਜਿੱਦਾਂ ਮੇਰਾ।
ਬਾਪੂ ਜੀ ਮੈਂ ਤਾਂ ਪੁੱਛਿਆ ਸੀਗਾ ਤੁਹਾਡੇ ਕਹਿਣ ਤੋਂ ਪਹਿਲੇ, ਉਹ ਕਹਿੰਦਾ ਵਧੀਆ ਡਾਕਟਰ ਹੈ ਉਹ ਸਭ ਤੋਂ ਵੱਡਾ, ਉਹ ਕਹਿੰਦਾ ਇਹ ਹੌਲੀ ਹੌਲੀ ਠੀਕ ਹੋਊਗਾ ਜ਼ਖਮ।
ਹਾਂ। ਹੂੰ, ਹੌਲੀ ਹੌਲੀ ਹੋਊਗਾ। ਕੋਈ ਇਲਾਜ ਤਾਂ ਵਧੀਆ ਹੋਵੇ ਨਾ, ਕੋਈ ਗੋਲੀ ਗੱਪਾ ਵਧੀਆ ਹੋਵੇ, ਇਹ ਤਾਂ ਉਂਝ ਕੋਈ ਸੁੱਜੀ ਜਾਂਦਾ।
ਹਾਂ ਇਹ ਤਾਂ ਹੈ ਬਾਪੂ, ਚਲੋ ਕੋਈ ਗੱਲ ਨਹੀਂ, ਆਪਾਂ ਜਦੋਂ ਇਹ ਆਏ ਨਾ ਛੁੱਟੀ ਲੈ ਕੇ ਕਿਸੇ ਹੋਰ ਡਾਕਟਰ ਨੂੰ ਦਿਖਾ ਦਾਂਗੇ।
ਉਹੀ ਨਹੀਂ ਆਉਂਦਾ ਭਾਈ, ਇੱਕ ਤਾਂ ਬਾਹਰ ਆ, ਇੱਕ ਮਿਲਟਰੀ 'ਚ ਹੋ ਗਿਆ, ਇਹ ਨਿਕੰਮਾ ਇਕੱਲਾ ਘਰੇ ਆ, ਇਹ ਕਿਸੇ ਕੰਮ ਦਾ ਨਹੀਂ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਜਿੰਨਾ ਕੁ ਕਰਦਾ ਉਨਾ ਕੀ ਬਹੁਤ ਹੈ। ਤੁਸੀਂ ਐ ਕਰੋ ਚਾਹ ਪੀ ਲਓ, ਮੈਂ ਦਲੀਆ ਬਣਾ ਦਿੰਨੀ ਆ ਤੁਹਾਡੇ
ਚਾਹ, ਚਲੋ ਚਾਹ ਪੀਣਾ ਪੁੱਤ। ਲਹੂ ਪੀ ਛੱਡਿਆ ਨਿਕੰਮੀ ਲਾਜ ਨੇ ਵੀ। ਮੈਨੂੰ ਰਾਤ ਨੂੰ ਨੀਂਦ ਆਉਂਦੀ, ਦਿਨੇ ਨਹੀਂ ਆਉਂਦੀ। ਦੱਸ ਕੋਈ ਚੱਜ ਦੀ ਦਵਾਈ ਦਵਾ ਦੇ ਕਿਤੋਂ, ਹੈਂ, ਲੈ ਕੇ ਇੱਥੇ ਚੁੱਗਦੇ ਵਗ ਜੂਗਾ।
ਨੀ ਪਾਲੀ, ਨੀ ਪਾਲੀ,
ਦੋ। ਹਾਂਜੀ ਤਾਈ, ਲੰਘਿਓ ਆਜੋ।
ਤੂੰ ਕਿੱਥੇ ਜੇ ਬੋਲੀ ਜਾਨੀ ਐ?
ਲੈ ਤਾਈ, ਹਾਂ ਦੇਖੋ ਇੱਧਰ ਮੁੜ ਕੇ ਇੱਧਰ ਆ ਮੈਂ।
ਨੀ ਲੈ, ਵਾਹਿਗੁਰੂ ਵਾਹਿਗੁਰੂ। ਹੈਂ, ਹਾਂ ਤਾਂ ਹੋਰ ਹੀ ਕਮਰਾ ਸਜਾਈ ਬੈਠੀ ਐ।
ਬਹਿ ਜਾ ਤਾਂ ਇੱਥੇ ਹੀ ਬਹਿ ਜਾਓ।
ਲੈ ਮੈਂ ਬਾਈ ਨਾ ਕੁੜੇ, ਕਿਤੇ ਐ ਨਾ ਕਹਿਦੀ ਵੀ ਤਾਈ ਲਿਬੜੀ ਤਿਬੜੀ ਜਿਹੀ ਆ ਕੇ ਬਹਿ ਗਈ।
ਲੈ ਬਹਿ ਜਾਓ। ਓਹੋ ਨਹੀਂ, ਮੈਂ ਕਾਹਨੂੰ ਕਹਿਣਾ ਲਿਬੜੀ ਤੇ ਤਿੱਬੜੀ ਆ ਕੇ ਬਹਿ ਗਈ। ਕੋਈ ਨਾ, ਘਰ ਦੇ ਕੰਮ ਤਾਂ ਹਰੇਕ ਦੇ ਘਰ ਹੀ ਹੁੰਦੇ ਆ। ਆ ਮੈਂ ਵੀ ਕੰਮ ਕਰਕੇ ਬੈਠੀ ਆ।
ਕੁੜੇ ਕਦੋਂ ਲਿਆਂਦਾ ਇਹ?
ਇਹ ਪਿਛਲੇ ਹਫਤੇ ਲਿਆਂਦੇ ਸੀ। ਆ ਤੁਸੀਂ ਕਈ ਦਿਨਾਂ ਬਾਅਦ ਗੇੜਾ ਮਾਰਿਆ। ਹੋਰ ਸੁਣਾਓ ਕਿਵੇਂ ਹੋ?
ਅੱਛਾ, ਮੈਂ ਤਾਂ ਵਧੀਆ, ਮੈਂ ਤਾਂ ਵਧੀਆ।
ਲੈ ਇੱਧਰ ਨੂੰ ਹੋਵੋ। ਅੱਛਾ, ਮੈਂ ਨਾ
ਹਾਂ, ਤੇ ਮੈਂ ਤਾਂ ਨਾ, ਮੈਨੂੰ ਤਾਂ ਚਰਚ ਹੀ ਲੱਗ ਗਿਆ ਕੁੜੇ, ਐਡਾ ਵੱਡਾ ਸੋ ਨਹੀਂ। ਕਿੰਨੇ ਪੈਸੇ ਲੱਗੇ ਨੇ ਭੈਣੇ? ਬਲਾਈ ਪੈਸੇ ਲੱਗੇ ਹੋਣਗੇ ਤੇ ਤਾਂ।
ਪੈਸੇ ਤਾਂ ਬਲਾਈ ਲੱਗਿਆ ਇਹਦੇ ਤੇ, ਇਹ ਤਾਂ ਘਰ ਹੀ ਤਿਆਰ ਕਰਵਾਇਆ, ਤਾਂ ਕਰਕੇ ਮਹਿੰਗੀ ਲੱਕੜ ਲੁੱਕੜ ਲਾ ਕੇ ਨਾ।
ਹਾਂ,
ਇਹੀ ਆਈ ਸੀ ਜਦੋਂ ਇਹੀ ਸਾਈ ਸੂਈ ਫੜਾ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਜਦੋਂ ਬਾਹਰ ਚ ਆ ਗਿਆ ਉਦੋਂ ਪਤਾ ਲੱਗਿਆ।
ਅੱਛਾ, ਚਲ ਚੰਗਾ ਕੁੜੇ, ਐ ਤਾਂ ਫੌਜੀ ਘਰ ਵਾਸਤੇ ਤਾਂ ਪਿਛਲੀ ਵਾਰ ਛੁੱਟੀ ਆਇਆ ਤਾਂ ਆ ਕੁਛ ਕਮਰਾ ਐਡਾ ਸੋਹਣਾ ਬਣਾ ਗਿਆ ਹੈ ਨਾ।
ਹਾਂ, ਪੁੱਛਣਾ ਕੁਛ ਤਾਂ ਇੱਥੇ ਵੀ ਸਲਾਬ ਚੜ ਗਈ ਸੀਗੀ।
ਹਾਂ ਹਾਂ, ਹੋਰ
ਹੋਰ ਦੱਸ ਫਿਰ ਕੀ ਕਰਦੇ ਆ? ਇੱਕ ਕਮਰਾ ਤਾਂ ਬੈਠਣ ਉੱਠਣ ਵਾਲਿਆਂ ਨੂੰ ਹੋਣਾ ਹੀ ਚਾਹੀਦਾ।
ਹਾਂ ਭਾਈ, ਹੋਣਾ ਹੀ ਚਾਹੀਦਾ।
ਹਾਂ
ਫੇਰ ਵੀ ਸਟੈਂਡ ਸਨੂਡ ਕੀ ਕਹਿੰਦੇ ਹੁੰਦੇ ਨੇ, ਉਹ ਤਾਂ ਹੋਣਾ ਚਾਹੀਦਾ ਹੀ ਆ ਪੜ੍ਹੇ ਲਿਖਿਆਂ ਦਾ।
ਹਾਂਜੀ, ਇਹ ਤਾਂ ਹੈਗਾ। ਬਾਕੀ ਨਾਲੇ ਸਾਡੇ ਘਰੇ ਕਿਹੜਾ ਕਿਸੇ ਚੀਜ਼ ਦੀ ਕਮੀ ਹੈ?
ਹਾਂ
ਸੁੱਖ ਨਾਲ ਫੌਜੀ ਹੈ, ਬਥੇਰੀ ਤਨਖਾਹ ਆਉਂਦੀ ਹੈ, ਚਲੋ ਥੋੜੀ ਬਹੁਤੀ ਖੇਤੀ ਚੋਂ ਇਹ ਵੀ ਕਮਾ ਲੈਂਦਾ ਫਿਰ, ਇਹ ਕਿਹੜਾ ਵਿਚਾਰਾ ਉਵੇਂ ਹੀ ਫਿਰਦਾ ਹੈ।
ਹਾਂ, ਕਮਾ ਲੈਂਦਾ ਹੈ, ਕਮਾਉਣਾ ਹੀ ਹੈ ਇਹਨੇ, ਕੀ ਕਿਹਨੂੰ ਦੇਣਾ ਹੈ? ਇਹ ਵੀ ਤੁਹਾਡੀ ਖਾਤਰ ਹੀ ਫਿਰਦਾ ਹੈ, ਫਿੱਡੇ ਛਿੱਤਰ ਕਸਾਉਂਦਾ, ਹੋਰ ਕੀ ਹੈ।
ਨਾ ਨਾ ਤਾਈ, ਸਾਡੇ ਖਾਤਰ ਕਿਉਂ ਫਿਰਦਾ? ਲੈ ਕੋਈ ਨਾ, ਇਹਦਾ ਵੀ ਵਿਆਹ ਹੋ ਜਾਊਗਾ, ਇਹ ਵੀ ਆਪਦੇ ਘਰ ਬਾਰ ਦਾ ਹੋ ਜੂ। ਹੁਣ ਸਾਡੀ ਕਰਕੇ ਥੋੜੀ ਨਾ ਇਹਨੇ ਸਾਰੀ ਉਮਰ ਹੀ ਰਹਿਣਾ।
ਚੱਲ ਦੇਖੋ, ਉਹ ਤਾਂ ਜਦੋਂ ਵਿਆਹ ਹੁੰਦਾ ਤਾਂ ਉਦੋਂ ਪਤਾ ਲੱਗੂਗਾ ਵਿਆਹ ਹੁੰਦਾ ਕਿ।
ਕੋਈ
ਚੱਲ ਗਾਹਾਂ ਗੱਲਾਂ ਕੀ ਛੇੜਨੀਆਂ ਨੇ, ਐਂ ਵਾਧੂ ਫਿਰ ਕੋਈ ਵਾਧਾ ਹੀ ਵੱਧਦਾ ਹੈ।
ਨਹੀਂ ਤਾਈ, ਮਤਲਬ ਕਿ
ਚੱਲ ਆਪਾਂ ਕੀ ਲੈਣਾ। ਤੇ ਆ ਤਾਂ ਚੱਲ ਬਾਹਲੀ ਵਧੀਆ ਹੋਇਆ ਕੁੜੀ ਹੈ ਨਾ।
ਨਹੀਂ ਤਾਈ, ਤੁਸੀਂ ਐ ਕਹਤਾ ਕਿਹਾ ਵੀ ਵਿਆਹ ਹੁੰਦਾ, ਕਿਉਂ ਸਾਡੇ ਮੁੰਡੇ 'ਚ ਕੋਈ ਕਮੀ ਆ?
ਮੈਂ ਤਾਂ ਨਾ ਨਾ, ਮੁੰਡੇ 'ਚ ਤਾਂ ਕਾਹਦੀ ਕਮੀ ਹੈ?
ਫੇਰ
ਮੁੰਡੇ 'ਚ ਕਾਹਦੀ ਕਮੀ ਹੋਣੀ ਸੀ? ਕਮੀਆਂ ਜਿਹੜੀਆਂ ਹੁੰਦੀਆਂ ਨੇ ਤੇ ਉਹੀ ਹੁੰਦੀਆਂ ਨੇ।
ਤਾਈ।
ਚੱਲ ਠੀਕ ਹੈ, ਕੀ ਲੈਣਾ। ਤੇ ਐਂ ਕਹਿੰਦੀ ਸੀ ਮੈਂ ਤਾਂ, ਆਹ ਕੁੜੀ ਮੇਰੇ ਤਾਂ ਨਹੁੰ ਜੀ ਬਾਹਲੇ ਵਧੇ ਪਏ ਨੇ।
ਅੱਛਾ ਜੀ,
ਆਹ ਤੁਹਾਡੇ ਕੀ ਹੁੰਦੀ ਹੈ, ਨਹੁੰ ਕੱਟਣੀ ਹੈਗੀ ਹੈ?
ਨਹੁੰ ਕੱਟਣੀ ਤਾਂ ਹੈਗੀ ਹੈ ਤਾਈ, ਲੈ ਜਾ, ਕੋਈ ਗੱਲ ਨਹੀਂ। ਨਹੀਂ ਇੱਥੇ ਹੀ ਬੈਠ ਕੇ ਕੱਟ ਲੈ, ਮੈਂ ਲਿਆ ਦਿੰਨੀ ਆ ਉਰੇ ਚੱਕ ਕੇ।
ਨਹੀਂ ਚੱਲ ਇੱਥੇ ਤਾਂ ਕਾਹਨੂੰ ਕੱਟੂੰਗੀ, ਉੱਥੇ ਮੈਨੂੰ ਜਾਂਦੀ ਜਾਂਦੀ ਨੂੰ ਫੜਾ ਦੀ, ਘਰੇ ਜਾ ਕੇ ਕੱਟ ਲੂੰਗੀ।
ਅੱਛਾ, ਨਾ ਕੋਈ ਗੱਲ ਨੀ, ਐਂ ਕਰ ਲਿਓ ਤਾਈ। ਹੋਰ ਸੁਣਾਓ, ਤੁਹਾਡੀ ਨੂੰਹ ਦਾ ਕੀ ਹਾਲ ਚਾਲ ਹੈ?
ਤੇ ਵਧੀਆ ਮੇਰੀ ਨੂੰ ਤਾਂ।
ਅੱਛਾ, ਚਲੋ ਵਧੀਆ ਹੀ ਰਿਹਾ ਕਰੋ, ਹੋਰ ਕਿੱਥੇ ਕੀ ਲੈ ਜਾਣਾ ਹਨਾ।
ਹਾਂ, ਹੋਰ ਉਹੀ ਤਾਂ ਗੱਲ ਹੈ।
ਹੋਰ ਤਾਈ ਚਾਹ ਪਾਣੀ ਬਣਾ ਕੇ ਲਿਆਵਾਂ?
ਨਾ ਬਸ ਚਾਹ ਤਾਂ ਮੈਂ ਪੀ ਕੇ ਤੁਰੀ ਆਈ, ਆਉਂਦੀ ਆਉਂਦੀ ਇਹਨਾਂ ਦੇ ਘਰੇ ਖੜ ਗਈ ਸੀ ਪਤਾ ਲੈਣ, ਉਹਨਾਂ ਦਾ ਬੁੜਾ ਬਿਮਾਰ ਹੋਇਆ ਪਿਆ।
ਅੱਛਾ ਅੱਛਾ
ਮੈਂ ਕਿਹਾ ਚੱਲ ਪਤਾ ਹੀ ਲੈ ਜਾ।
ਅੱਛਾ,
ਤੇ ਫਿਰ ਮੈਂ ਕਿਹਾ ਚੱਲ ਪਾਲੀ ਕੋਲੇ ਜਾ ਕੇ ਆਉਂਦੀ ਹਾਂ, ਮੇਰੇ ਨਹੁੰ ਜਿਹਾ ਵੱਜਿਆ ਇਹਨੂੰ ਪੁੱਤੇ ਦਾ ਇਹੋ ਜਿਹਾ। ਮੈਂ ਚੱਲ ਉਹ ਤੋਂ ਪੁੱਛ ਕੇ ਆਵਾਂ।
ਉਹ ਤਾਂ ਹੀ ਮੈਂ ਸੁਣਿਆ ਸੀਗਾ ਤੇਰੇ ਗੋਡੇ ਦੁਖਦੇ ਤੇ ਤੁਰਿਆ ਨਹੀਂ ਜਾਂਦਾ ਹੈਗਾ। ਹੁਣ ਵੈਸੇ ਹੁਣ ਠੀਕ ਨੇ ਗੋਡੇ?
ਹਾਂ, ਗੋਡੇ ਤਾਂ ਦੁਖੀ ਜਾਂਦੇ ਨੇ, ਵੱਡੇ ਬੰਦਿਆਂ ਦੇ ਗੋਡੇ ਦੁਖਦੇ ਹੁੰਦੇ ਨੇ।
ਹਾਂ, ਇਹ ਤਾਂ ਹੈਗਾ ਤਾਈ ਇਹ ਤਾਂ।
ਹੋਰ ਕੀ ਹੈ।
ਹੂੰ।
ਚੱਲ ਚੰਗਾ ਪਾਲੀ, ਲੈ ਫੜਾ ਮੈਨੂੰ, ਫੜਾ ਕੇ ਹੋਰ ਜਾਵਾਂ ਮੈਂ ਵੀ।
ਹਾਂ, ਮੈਂ ਤਾਈ ਮਾਰ ਲਿਆ ਕਰ ਗੇੜਾ।
ਬਸ ਹਾਂ, ਜਦੋਂ ਟਾਈਮ ਜਿਹਾ ਲੱਗਦਾ ਮਾਰ ਹੀ ਲੈਨੀ ਆ ਗੇੜਾ ਤਾਂ।
ਹਾਂ, ਉਹੀ ਤਾਂ ਹੈਗਾ।
ਹਾਂ, ਚੱਲ ਵਧੀਆ ਹੋਇਆ, ਆ ਤਾਂ ਬਾਹਲਾ ਹੀ ਵਧੀਆ ਹੋਇਆ, ਆਇਆ ਗਿਆ ਵਧੀਆ ਬਹਿ ਜਾਂਦਾ।
ਉਹ ਜੀਰੀ ਤੋਲ ਕੇ ਉਹ ਕਣਕ ਵੇਚ ਗਏ, ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਨੀ, ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ।
ਬੈ
ਹਾਂ ਤਾਈ,
ਕਿਹਦੇ ਪੇਕਿਆਂ ਨੂੰ ਫੋੜ ਸੁੱਕਦਾ ਜਾਊਗਾ? ਵਿਆਹ ਵੀ ਹੈ ਕਿਤੇ, ਕਿੱਥੇ ਤੇਰੇ ਇੱਥੇ ਉਹ ਨੇਗੇ ਟਿੱਕਿਆ ਫੋੜ ਦਾ।
ਕੀ ਦਾ ਉਹੀ ਤਰਕੀ ਲੱਗੀ ਬੇਇੱਜ਼ਤੀ ਕਰਨ, ਇਹਦਾ ਗਾਣਾ ਹੁਣ ਤੇਰੇ ਪੇਕਿਆਂ ਨੂੰ ਫੋੜ ਜਿਵੇਂ ਜਾਂ ਐ ਕਹਦੇ ਹੁਣ ਮੇਰੇ ਤਾਇਆ ਤਾਈ ਦੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ।
ਬਸ ਰਹਿਣ ਦੇ, ਤਾਏ ਨੇ ਕਿਹੜੇ ਫੋੜ ਲੈਤੇ ਨੇ ਤੇ ਕਿਹੜੇ ਫੋੜਾਂ ਤੇ ਮੈਨੂੰ ਉਹ ਕਰਦਾ ਹੈ। ਤੂੰ ਮੇਰੀ ਗੱਲ ਸੁਣ ਵੇ, ਕਿਉਂ ਸਾਰਾ ਦਿਨ ਕਮਲਾ ਬਣਿਆ?
ਹਾਂ,
ਨਾਲੇ ਤੇਰਾ ਪਿਓ, ਨਾਲੇ ਤੇਰੇ ਭਰਾ, ਨਾਲੇ ਤੇਰੀ ਭਰਜਾਈ, ਸਾਰਾ ਤੈਨੂੰ ਸਾਰਾ ਦਿਨ ਨਲਾਇਕ ਨਲਾਇਕ ਕਹੀ ਜਾਂਦੇ ਰਹਿੰਦੇ ਨੇ ਹੈ। ਤੇ ਨਾਲੇ ਤੂੰ ਨਾਲੇ ਤੂੰ ਮੇਰੀ ਗੱਲ ਸੁਣ ਵੇ, ਨਾਲੇ ਦਿਨ ਰਾਤ ਕੰਮ ਕਰਦਾ ਤੇ ਤੂੰ ਕੀ ਲੈਣਾ?
ਮੈਂ ਕਾਹਦਾ ਨਲਾਇਕ ਆ?
ਤੇਰਾ ਵਿਆਹ ਕਿੱਥੋਂ ਹੋ ਜੂ ਜੇ ਤੂੰ ਇਹਨਾਂ ਚ ਵੜਿਆ ਰਿਹਾ? ਤੇਰਾ ਵਿਆਹ ਵੀ ਨਹੀਂ ਹੁੰਦਾ।
ਉਹ ਤਾਈ, ਮੈਂ ਵਿਆਹ ਕਰਾ ਕੇ ਕੀ ਲੈਣਾ? ਪਹਿਲਾਂ ਤਾਂ ਮੇਰਾ ਤਾਇਆ ਸਾਰੀ ਉਮਰ ਇੱਥੇ ਧੱਕੇ ਖਾਂਦਾ ਰਿਹਾ, ਫਿਰ ਇਹ ਖਾਂਦੇ ਫਿਰਦੇ ਆ। ਮੈਂ ਵਿਹਲਾ ਹੁਣ ਤਾਸ਼ ਖੇਡ ਕੇ ਆਇਆ ਹੈ, ਰੋਟੀ ਚਾਹ ਪਾਣੀ ਪੀ ਕੇ ਫੇਰ ਤਾਸ਼ ਤੇ ਵਿਹਲਾ, ਆਪਾਂ ਨੇ ਕੀ ਲੈਣਾ?
ਵੀ ਤਾਂਸ ਤਾਂ ਖੇਡਦਾ ਹੈ, ਜਿਹੜਾ ਤੂੰ ਕਿੱਲਾ ਦੋ ਕਿੱਲੇ ਵਾਹੁਣਾ ਬੀਜਦਾ ਹੈ, ਉਹਦਾ ਵੀ ਖਹਿੜਾ ਛੱਡ, ਤੈਂ ਕੀ ਲੈਣਾ? ਐਂ ਘਰ ਦੀ ਖਾਣ ਜੋਗਰੀ ਕਣਕ ਕਰਦੇ ਨੇ ਤੇ ਚਾਹ ਗੁੜ ਲਿਆ ਦੇਣਾ। ਫੌਜੀ ਨੂੰ ਤਾਂ ਮੌਜ ਲੱਗੀ ਹੈ, ਫੌਜੀ ਤਾਂ ਆਪਦੀ ਪੈਨਸ਼ਨ ਆਪ ਜੋੜੀ ਜਾਂਦਾ, ਤਨਖਾਹ ਹੈ, ਤਨਖਾਹ ਜੋੜੀ ਜਾਂਦਾ ਉਹ ਤਾਂ। ਇੱਥੇ ਘਰੇ ਕਿਹੜਾ ਦਿੰਦਾ ਉਹ? ਆ ਬਹੂ ਨੂੰ ਹੁਣ ਸੋਫਾ ਲਿਆ ਤਾ ਬੈਠਣ ਨੂੰ।
ਉਹ ਸਾਡੇ ਘਰੇ ਹੀ ਆਇਆ, ਮੇਰਾ ਵੀ ਘਰ ਆ।
ਆਹ ਤੇਰਾ ਕਾਹਦਾ ਘਰ ਹੈ? ਪਤਾ ਨੀ ਤੇਰੇ ਕਿੱਦੇ ਲੱਤ ਮਾਰਨਗੇ। ਨਲਾਇਕ ਤਾਂ ਤੈਨੂੰ ਸਾਰਾ ਟੱਬਰ ਕਹੀ ਜਾਂਦਾ ਹੈ।
ਆਇਆ ਕਿਵੇਂ
ਬਸ ਇਹ ਬਾਅਦ ਨਾ ਕੰਮ ਕਰੀਏ ਕਰ, ਮਾੜਾ ਮੋਟਾ ਦੇ ਮੌਜਾਂ ਨਾਲ ਲੈ, ਨਹਾ ਧੋ, ਮੌਜਾਂ ਨਾਲ ਤਾਸ਼ ਖੇਡ।
ਨਾਤਾ ਤਾਂ ਤੜਕੇ ਆ,
ਨੋਤਾ ਤੜਕੀਆਂ ਨਾ ਹੋਰ। ਚੱਲ ਚੰਗਾ, ਗੱਲ ਆਪਦੇ ਕੋਈ ਰੱਖੀ ਕਿਤੇ, ਹੁਣ ਜਾ ਕੇ ਉਹਨੂੰ ਦੱਸਣ ਬਹਿ ਜੀ ਆਪਦੀ ਭਰਜਾਈ।
ਮੈਂ ਗੱਲ ਕਰਦਾ ਕਹਾਂ ਕਿਤੇ।
ਹਾਂ।
ਸਹੀ ਗੱਲ ਆ ਯਾਰ ਤਾਈ ਦੀ, ਜਦੋਂ ਕੋਈ ਗੱਲ ਕਰੂ ਹਰੇਕ ਕਹਿ ਦੂ ਨਲਾਇਕ ਆ, ਵਿਹਲੜ ਆ। ਆਪਾਂ ਹੁਣ ਫਿਰ ਇਹ ਵੀ ਨਹੀਂ ਕਰਦੇ, ਦੇਖਦੇ ਆ ਝੱਟ। ਚੱਲ।
ਉਹ ਜੱਟ ਨੇ ਭਰਤੀਆਂ ਟਰਾਲੀਆਂ ਖੇਤੀ ਕਰ ਕਰਕੇ, ਝੋਨੇ ਦੀ ਉਹ ਭਰਤੀ ਟਰਾਲੀ ਖੇਤੀ।
ਕਦੇ ਬੈਠੇ ਨਹੀਂ ਭਰਤੀਆਂ ਟਰਾਲੀਆਂ ਤੂੰ?
ਕਿਉਂ ਭਰਤੀਆਂ? ਖੇਤੀ ਕਰਕੇ ਭਰੀਆਂ।
ਆਪਣਾ ਗੁਆਂਢੀ ਮੈਨੂੰ ਦੱਸ ਗਿਆ ਸਾਰਾ ਕੁਝ, ਠੀਕ ਹੈ? ਤੂੰ ਕਿਉਂ ਝੂਠ ਬੋਲਦਾ? 5 ਦਿਨ ਹੋ ਗਏ, ਤੂੰ ਤਾਂ ਖੇਤ ਦਾ ਮੂੰਹ ਨਹੀਂ ਦੇਖਿਆ ਜਾ ਕੇ।
ਕੁੱਤੇ ਨੂੰ ਕੀ ਪਤਾ, ਇਹ ਸਾਰਾ ਦਿਨ ਖੇਤ ਰਹਿੰਦਾ।
ਕੀ ਕੁੱਤੇ ਨੂੰ ਪਤਾ ਹੈ? ਠੀਕ ਹੈ, ਉਹ ਮੈਨੂੰ ਐਂ ਕਹਿੰਦਾ ਰੋਜ਼ ਰਾਖੀ ਵਾਲੇ ਨਾਲ ਹੁੰਦਾ ਨਾ, ਰਾਖੀ ਵਾਲੇ ਤੈਨੂੰ ਕੀ ਦੇ ਦੇਣਗੇ?
ਓਏ ਯਾਰ ਦੋਸਤ ਨੇ ਇਕੱਠੇ ਖਾਣੇ ਪੀਣੇ ਆ।
ਵੇ ਮੇਰੀ ਗੱਲ ਸੁਣ ਲੈ, ਯਾਰ ਦੋਸਤ ਨਾ ਤੇਰੇ ਘਰੇ ਬੋਰੀਆਂ ਨਹੀਂ ਸੁੱਟ ਕੇ ਜਾਂਦੇ, ਖਾਣ ਨੂੰ ਤਾਂ ਖੇਚੂ ਹੀ ਆਊਗਾ। ਆ ਮੈਨੂੰ ਤਾਂ ਐ ਸੀਗੇ ਵਹਿਮ ਵੀ ਲੋਕ ਤੈਨੂੰ ਨਿਕੰਮਾ ਕਹਿੰਦੇ, ਤੂੰ ਸੱਚੀ ਨਿਕੰਮਾ ਹੈਗਾ। ਤੂੰ ਕਿਸੇ ਕੰਮ ਦਾ ਹੈਗਾ ਕਿ ਨਾ?
ਤੂੰ ਐਂ ਕਰ, ਸਾਰੇ ਪਿੰਡ 'ਚ ਜਾ ਕੇ ਪੁੱਛ ਲੈ, ਜਦੋਂ ਸੱਥ 'ਚ ਤਾਂਸ ਖੇਡਣ ਬਹਿ ਜਾਣਾ ਨਾ, ਤਾਂ ਆਹ ਲੋਕ ਨਾ ਛੱਡ ਛੱਡ ਕੇ ਥਾਂ ਭੱਜ ਜਾਂਦੇ ਨੇ ਵੀ ਆ ਗਿਆ ਘੁੰਮਣ ਵਾਲਾ ਜੱਸਾ।
ਅੱਛਾ ਫਿਰ ਬਸ ਹੁਣ ਕਿੰਨਾ ਕੁ ਭੱਦਰਕਾਰੀ ਵਾਲਾ ਕੰਮ ਵੀ ਤਾਂਸ ਖੇਡਦਾ ਤੂੰ। ਬੇ ਮੇਰੀ ਗੱਲ ਸੁਣ, ਜੇ ਹਜਾ ਨਾ ਆ ਤਾਂ ਹੀ ਤਾਂ ਛੜਾ ਫਿਰਦਾ ਆ, ਤੇਰਾ ਵਿਆਹ ਨਾ ਹੋ ਜਾਂਦਾ?
ਮੇਰਾ ਬਾਈ ਕਿੰਨਾ ਕੁ ਸੌਖਾ ਵਿਆਹ ਕਰਾ ਕੇ।
ਕੀ ਸੌਖਾ? ਬਥੇਰਾ ਸੌਖਾ ਹੈਗਾ, ਆਪਦੀ ਚੰਗੀ ਨੌਕਰੀ ਤੇ ਆ ਦੂਜਾ ਦੇਖ ਲੈ ਬਾਹਰ ਤੁਰ ਗਿਆ। ਜੇ ਤੂੰ ਵੀ ਕੰਮ ਦਾ ਹੁੰਦਾ ਨਾ ਆ ਤੂੰ ਐ ਨਾ ਸੀ ਫਿਰਦਾ।
ਉਹ ਦੋ ਕਰੀ ਤਾਂ ਜਾਂਦੇ ਆ, ਸਾਰੇ ਟੱਬਰ ਨੇ ਕੰਮ ਹੀ ਕਰਨਾ।
ਫਿਰ ਤੂੰ ਖੇਤੀ ਤਾਂ ਸਾਂਭ ਲੈ, ਜੇ ਦੋ ਕਰੀ ਜਾਂਦੇ ਆ, ਇੱਕ ਕੰਮ ਤਾਂ ਢੰਗ ਨਾਲ ਕਰ ਲੈ।
ਉਹ ਸਾਮੀ ਤਾਂ ਜਾਨਾ ਹੁਣ।
ਮੇਰੀ ਗੱਲ ਸੁਣ ਲੈ, ਮੈਨੂੰ ਨਾ ਕਹਿੰਦਾ ਤੈਨੂੰ ਚੰਗਾ ਨਹੀਂ ਲੱਗਦਾ, ਤੂੰ ਵੱਡਾ ਹੈਗਾ।
ਵੱਡਾ ਤਾਂ ਕਿੰਨਾ ਗਾ, ਹਜੇ ਤਾਂ ਵਿਆਹ ਵੂਹ ਵੀ ਕਰਾਉਣਾ।
ਇਹ ਤੈਨੂੰ ਤਾਂ ਹੀ ਕਹਿੰਦੇ ਆ, ਤੈਨੂੰ ਕਿਹੜਾ ਇਹ ਜਿਹਨੂੰ ਡੋਲਾ ਦਊਗਾ? ਵਿਹਲਾ ਫਿਰਦਾ ਸਾਰਾ ਦਿਨ ਕੰਧਾਂ 'ਚ ਵੱਜਦਾ।
ਤੂੰ ਆਪਦੀ ਭੈਣ ਦਾ ਕਰਾ ਦੇ, ਆਲਾ ਕੰਮ ਕਰਨ ਲੱਗ ਜਾਂਦਾ ਹੁੰਦਾ ਬੰਦਾ।
ਮੇਰੀ ਭੈਣ ਨੌਕਰੀ ਵਾਲਾ ਮੁੰਡਾ ਲੱਭਦੀ ਆ, ਠੀਕ ਹੈ? ਆ ਵਿਹਲਾ ਨਿਕੰਮਾ ਨਹੀਂ।
ਹੁਣ ਮੈਂ ਨੌਕਰੀ ਤੇ ਆ।
ਕਾਹਦੀ ਨੌਕਰੀ ਤੇ? ਤਾਂਸ ਦੀ ਨੌਕਰੀ ਤੇ ਆ ਤੂੰ।
ਇਹਦੇ ਤਾਂ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਆ ਨਸੀਬ ਦੇ ਤਾਂ 5-5 ਹਜ਼ਾਰ 10-10 ਹਜ਼ਾਰ ਆ ਇੱਕ ਵਾਰੀ ਜਿੱਤੇਗਾ।
ਵੇ ਬਸ ਤੂੰ ਚੱਜ ਦੇ ਕੰਮ ਦੀ ਕੋਈ ਗੱਲ ਕਰ ਸਕਦਾ ਹੈਗਾ ਵੀ ਆਹ ਕੰਮ ਕਰਨਾ ਮੈਂ, ਉਹ ਕੰਮ ਕਰਨਾ, ਬਸ ਤੇਰੇ ਕੋਲ ਬੇਕਾਰ ਕੰਮਾਂ ਦੀ। ਚੱਲ ਤੂੰ ਮੇਰੀ ਗੱਲ ਸੁਣ, ਤੂੰ ਵਗ ਜਾ ਅੰਦਰ, ਮੇਰਾ ਦਿਮਾਗ
ਕਿਉਂ ਕਰਾ ਦੇ ਗੱਲ ਭਾਬੀ, ਇਹ ਕਰਾ ਦੇ ਰਿਸ਼ਤਾ ਛੋਟੀ ਭੈਣ ਦਾ, ਜੇਠ ਤੇਰਾ ਫਿਰਦਾ ਏ ਛੜਾ।
ਮੈਂ ਕਹਿੰਦੀ ਹੁੰਦੀ ਚਲ ਕੋਈ ਨਾ। ਕਹਿੰਦੇ 5 ਦਿਨ ਹੋ ਗਏ ਖੇਤ 'ਚ ਨਹੀਂ ਵੜਿਆ। ਅਸਲ ਨਹੀਂ ਜੇ ਆਪ ਜਾਂਦੇ ਆ ਤਾਂ ਫਿਰ ਕਰਨਾ ਚਾਹੀਦਾ।
ਉਹ ਚੁੰਨ ਚੁੰਨ ਓਏ।
ਆ ਗਿਆ?
ਆ ਗਿਆ, ਬੋਲ।
ਸਾਰਾ ਦਿਨ ਲਫੰਗਿਆ ਨਹੀਂ ਤੁਰਿਆ ਫਿਰਦੇ, ਕੋਈ ਕੰਮ ਕਰ ਲਿਆ ਕਰ।
ਉਹ ਬਹਿ ਜਾ, ਕੰਮ ਹੀ ਕਰਦਾ, ਹੋਰ ਖੇਤੀ ਦਾ ਤੁਹਾਡਾ ਕੌਣ ਕਰਦਾ? ਤੂੰ ਕਰਦਾ, ਇੱਥੇ ਪਿਆ ਰਹਿਣਾ ਸਾਰਾ ਦਿਨ ਬੈੱਡ ਤੇ।
ਖੇਤੀ ਨੂੰ ਰਾਤੀਆਂ ਧੜਾ ਲਿਆ ਲੈ ਤੂੰ ਘਰੇ।
ਧੜਾਂ ਨੂੰ ਗਾਹਾਂ 70 ਕਿੱਲੇ ਆਉਂਦੇ ਆ ਤੈਨੂੰ ਬਣਾ ਦਿੰਦਾ, ਉਦੋਂ ਧੜਾਂ ਲੱਗ ਜਾ ਕਰਦੀਆਂ। ਗੱਲਾਂ ਦੇਖ ਕਿਵੇਂ ਤੇਰਾ ਹੱਥ ਜਾ
ਤੈਨੂੰ ਪਤਾ ਹੀ ਆ।
ਨਾ ਲੈ ਚੁਗਲੀਆਂ ਜਿਹੀਆਂ ਕਰਦਾ ਸੀ।
ਚੁਗਲੀਆਂ ਤਾਂ ਮੈਂ ਤਾਂ ਐਂ ਕਿਹਾ ਵੀ ਚਾਚੇ ਨੇ ਡਾਕਟਰ ਕੋਲ ਲੈ ਚਲਾ ਮੇਰਾ।
ਉਹ ਤੈਨੂੰ ਲੈ ਜਾ ਮੈਂ ਤੇ ਇਹ ਵਿੱਚ ਮਾੜਾ ਜਿਹਾ ਜ਼ਖਮ ਆ, ਉਹੀ ਮੋਕ ਮਾਰ ਜਾਣਾ।
ਉਹ ਪੁੱਛ ਕੇ ਦੇਖ ਪਾਲੀ ਨੂੰ, ਵਿਚਾਰੀ ਰੋਂਦੀ ਸੀ ਦੇਖ ਕੇ, ਕਹਿੰਦੀ ਐਡਾ ਬਾਪੂ ਬਾਈ ਜ਼ਖਮ।
ਹੂੰ। ਆਹ ਉਹ ਤੁਸੀਂ ਆ ਮੁਲਾਜ਼ਮ ਜੇ ਢੰਗੀ ਹੁੰਨੇ ਹੋ, ਤੁਹਾਡੇ ਜਿੰਨੇ ਤੁਸੀਂ ਮੁਲਾਜ਼ਮ ਜੇ ਹੋ ਆ ਸਾਰੇ ਢੰਗ ਜੀ ਕਰਦੇ ਹੋ। ਚੱਲ ਚੰਗਾ,
ਮੈਂ ਤੂੰ ਦਸ ਦੀ ਬਾਈ ਲਾ ਲਾ।
ਉਹ ਲਾਉਂਗੇ ਜੇ ਰੋਟੀ ਤਾਂ ਖਾ ਲਾ।
ਲੈ ਮੈਂ ਤਾਂ ਕਹਿੰਦਾ ਆਖਿਆ ਚਾਈ ਬੜਾ ਇੱਥੇ ਆ ਜਵਾਕ ਜੀ ਸੁੱਟ ਦੇਣਗੇ ਕਿਸੇ ਉਰਾ ਪਰਾਂ, ਫੜਾ ਆਇਆ ਵਾਂ। ਚੱਲ ਨਾ ਉਹ ਕੱਟ ਲੈ। ਉਹ ਆਏ ਆ ਕੁੜੇ, ਵਧੀਆ ਚੀਜ਼ ਐ ਇਹ, ਮੈਨੂੰ ਲੱਗਦਾ ਫੌਜੀ ਲਿਆਇਆ ਹੋਊਗਾ ਉੱਥੋਂ ਛੋਣੀ ਛੂਣੀ ਚੋਂ ਹਨਾ, ਕੰਪਨੀ ਦੀਆਂ ਮਿਲਦੀਆਂ ਨੇ ਉੱਥੇ ਤਾਂ ਚੀਜ਼ਾਂ। ਲੈ ਬਲਬੀਰ ਕੁਰੇ, ਤੇਰੇ ਤਾਂ ਦੋਨੇ ਮੁੰਡੇ ਨੇ ਕਾਸੇ ਜੋਗਰੇ ਨਹੀਂ। ਐ ਦੇਖ ਲੈ, ਨਾ ਉਹਨੂੰ ਲਲਾਇਕ ਜਾ ਕਹਿ ਦਿੰਦੇ ਨੇ, ਤਾਂ ਵੀ ਵਧੀਆ ਕੰਮ ਕਰ ਲੈਂਦਾ ਕਦੇ ਕਦੇ ਤਾਂ ਉਹ ਮਾੜਾ ਮੋਟਾ ਕਰੀ ਜਾਂਦਾ ਖੇਤੀ ਵਾਲਾ, ਚਾਹ ਗੁੜ ਉਹਦੇ ਨਾਲ ਤੁਰਿਆ ਜਾਂਦਾ। ਤੇ ਫੌਜੀ ਦੀ ਤਾਂ ਤਨਖਾਹ ਸਾਰੀ ਬਚਤ ਹੈ ਇਹਨਾਂ ਨੂੰ। ਕੀ ਸੋਹਣਾ ਘਰ ਪਾ ਗਿਆ ਜਦੋਂ ਛੁੱਟੀ ਆਇਆ ਹੈ, ਤੇ ਹੁਣ ਕੁੜੇ ਸੁਫਾ ਲੈ ਕੇ ਛੱਡ ਗਿਆ ਹੈ, ਤੇ ਵਧੀਆ ਚਾਰ ਪੈਸੇ ਜੋੜਦਾ। ਨਹੀਂ ਆ ਮੇਰੇ, ਇਹ ਮੇਰੇ ਦੋਨੇ ਨਿਕੰਮੇ ਨੇ ਢਾਈ ਜਾਣੇ। ਮਾੜਾ ਮੋਟਾ ਜਿਹੜਾ ਕੰਮ ਕਰਦੇ ਸੀ ਉਹ ਤੋਂ ਵੀ ਹਟ ਗਏ, ਉਦੋਂ ਨਿਕੰਮੀਆਂ ਬਹੂਆਂ ਆ ਗਈਆਂ, ਉਹ ਨਹੀਂ ਕੁਛ ਡੱਕਾ ਤੋੜਦੀਆਂ। ਨਹੀਂ ਲੋਕਾਂ ਦੀਆਂ ਮਸ਼ੀਨਾਂ ਸਿਉਂ ਸਿਉਂ ਕੀ ਚਾਰ ਪੈਸੇ ਕਮਾਈ ਜਾਂਦੀਆਂ ਨੇ। ਹੈਂ, ਰੋਟੀ ਟੁੱਕੋ ਕੀਤਾ, ਮੰਜੇ ਡਾਹੇ ਤੇ ਲੰਮੀਆਂ ਪਾਈ ਜਾਂਦੀਆਂ ਨੇ। ਹੈਂ, ਮੈਨੂੰ ਪੁੱਤੀਓ ਕੋਈ ਕੰਮ ਕਰ ਲੋ, ਤੁਹਾਡੇ ਕੰਮ ਆਉਣਗੇ। ਮੈਂ ਕੀ ਦੱਸ ਇੱਥੇ ਕੁਮਾਰੀਆਂ ਠਾਉਣੀਆਂ ਨੇ ਵੀ ਉਹ ਦਾਜ ਦੇਣੇ ਨੇ, ਜਮਾ ਨਹੀਂ ਕਰਦੇ। ਇਹਨਾਂ ਦਾ ਤਾਂ ਬਸ ਇਹੋ ਜਿਹਾ ਵਧੀਆ ਕਿ ਨਾ, ਨਾਲੇ ਬੁੜੀ ਨਹੀਂ ਹੈਗੀ ਘਰੇ, ਤਾਂ ਵੀ ਇਹਨਾਂ ਦਾ ਕੰਮ ਵਧੀਆ ਚੱਲਦਾ ਹੈ, ਵਧੀਆ ਸਾਰਾ ਕੁਝ ਕਮਾਉਂਦੇ ਨੇ। ਤੂੰ ਕੋਈ ਜੁਗਤ ਬਣਾ ਬਲਵੀਰ ਕੁਰੇ, ਕਰਦੇ ਆ ਰੋਪੇਟ। ਜੇ ਨਹੀਂ ਆਪਦੇ ਕਰਦੇ ਤਾਂ ਦੂਜਿਆਂ ਨੂੰ ਵੀ ਨਾ ਕਰਨ ਦੇ, ਕੁਛ ਤਾਂ ਸੋਚ ਲਾ ਕੇ ਦੇਖਦੇ ਆ, ਪੁੱਠੀਆਂ ਸਿੱਧੀਆਂ ਹੀ ਆ, ਖਬਰਾਂ ਲੱਗੀ ਜਾਣ।
ਧੁੱਪ ਨਿਕਲੀ ਮਾੜੀ ਜੀ, ਨਹੀਂ ਤਾਂ ਧੂੰਆਂ ਜਿਹਾ ਚੜਿਆ ਪਿਆ।
ਨੀ ਕੀ ਕਰੀ ਜਾਂਦੀ ਆ ਪਾਲੀ?
ਕੁਛ ਨਹੀਂ ਤਾਈ, ਆ ਬਸ ਤੌਲੀਏ ਸੁੱਕਣੇ ਪਾ ਕੇ ਹਟੀ ਸੀਗੀ।
ਅੱਛਾ, ਚੱਲ ਵਧੀਆ, ਧੁੱਪੇ ਬਹਿ ਕੇ ਆਰਾਮ ਕਰ, ਤੁਹਾਡੇ ਤਾਂ ਨਾਲੇ ਚੜ੍ਹਦੀ ਧੁੱਪ ਆ ਜਾਂਦੀ ਹੈ, ਹੈਨਾ।
ਧੁੱਪ ਨਿਕਲੀ ਤਾਂ ਧੂੰਆਂ ਜਿਹਾ ਨਹੀਂ ਚੜਿਆ ਮੈਂ ਕਿਹਾ। ਹਾਂ ਤਾਈ, ਆ ਨਹੁੰ ਕੱਟਣੀ ਕਿਵੇਂ ਚੱਕੀ ਫਿਰਦੇ ਹੋ? ਹੁਣ ਤਾਂ ਲੈ ਕੇ ਗਏ ਥੋੜਾ ਟਾਈਮ ਪਹਿਲਾਂ।
ਫਿਰ ਬਸ ਮੈਂ ਕੱਟ ਕੇ ਫੜਾ ਗਈ, ਭੈਣੇ ਸਾਡੇ ਜਵਾਕਾਂ ਵਾਲਾ ਘਰ ਹੈ, ਮਹੌਰਾ ਪਰਾਂ ਸਿੱਟਤੀ, ਐਵੇਂ ਲਾਂਬੇ ਦਾ ਘਰ ਹੈ।
ਲੈ ਦੱਸ ਕੇ
ਫੌਜੀ ਨੇ ਆ ਕੇ ਪੁੱਛ ਲਈ ਵੀ ਭਾਈ ਕਿੱਥੇ ਆ ਨਾ ਕੱਟ, ਫਿਰ ਤੂੰ ਕਿੱਥੇ ਦੱਸੇਂਗੀ?
ਲੈ, ਇਹ ਤਾਂ ਛੋਟੀ ਜਿਹੀ ਚੀਜ਼ ਐ, ਐਡੀ ਕਿੱਡੀ ਗੱਲ ਐ, ਤੂੰ ਰੱਖ ਲੈਂਦੀ।
ਹੈਂ, ਨਹੀਂ ਫੇਰ ਵੀ ਚੱਲ ਛੋਟੀ ਵੱਡੀ ਡੰਗ ਤਾਂ ਲਾਉਂਦੀ ਹੈ ਨਾ, ਐ ਮੌਕੇ ਤੇ।
ਹਾਂ, ਇਹ ਤਾਂ ਹੈਗਾ ਤਾਈ।
ਹਾਂ ਤਾਈ।
ਚੱਲ ਵਧੀਆ ਹੋਇਆ। ਹੋਰ ਦੱਸ, ਸਾਰਾ ਠੀਕ ਠਾਕ ਆ? ਜਾਂਦਾ ਫੌਜੀ ਦਾ ਉਹ?
ਹਾਂ ਹਾਂ, ਉਹ ਤਾਂ ਰੋਜ਼ ਸਵੇਰੇ ਆ ਜਾਂਦਾ।
ਫੋਨ ਫੋਨ?
ਮੈਂ ਤੈਨੂੰ ਐ ਕਹਿੰਦੀ ਸੀ ਤਾਈ, ਆ ਜਿਹੜੀ ਤੁਸੀਂ ਕਹਿੰਦੇ ਹੁੰਦੇ ਸੀ ਨਾ ਗੱਲਾਂ ਵੀ ਨਕੰਮਾ ਨਕੰਮਾ, ਤੁਹਾਡੀ ਗੱਲ ਸੱਚ ਹੀ ਨਿਕਲੀ ਆ।
ਅੱਛਾ। ਹੂੰ।
ਮੇਰਾ ਬਾਪੂ ਵੀ ਸਾਰਾ ਦਿਨ ਐਵੇਂ ਤੜਫਦਾ ਰਹਿੰਦਾ।
ਹਾਂ।
ਮੈਨੂੰ ਪਤਾ ਲੱਗਿਆ ਆ, ਸੀਰਾ ਦੱਸ ਕੇ ਗਿਆ ਸਵੇਰੇ।
ਅੱਛਾ।
ਮੈਨੂੰ ਕਹਿੰਦਾ ਨਾ ਤਾਂ ਹਜੇ ਝੋਨਾ ਵੱਢਿਆ।
ਹਾਂ।
ਸਾਰੀਆਂ ਚੀਜ਼ਾਂ ਝੂਠ ਹੀ ਬੋਲੀ ਜਾਂਦਾ, ਕਣਕ ਬੀਜਣੀ ਤਾਂ ਬਹੁਤ ਦੂਰ ਦੀ ਗੱਲ ਹੈ। ਮੈਨੂੰ ਵੀ ਜੇ ਮੈਂ ਪੁੱਛਿਆ, ਮੈਨੂੰ ਵੀ ਕਹਿੰਦਾ ਮੈਂ ਕਣਕ ਬੀਜਦਾ।
ਫੇਰ ਮੈਂ ਤੈਨੂੰ ਕੀ ਆਖਿਆ ਸੀ ਭਾਈ, ਤੈਂ ਕੀ ਲੈਣਾ? ਤੂੰ ਦੱਸ ਇਹਨਾਂ ਚ ਕਿਉਂ ਉਹ ਆ? ਤੂੰ ਆਪਦੇ ਪੇਕੀ ਬੈਠ ਆਰਾਮ ਨਾਲ, ਜਾਂ ਫੌਜੀ ਨੂੰ ਕਹਿ ਵੀ ਮੈਂ ਤਾਂ ਫੌਜ ਚ ਲੈ ਜਾ, ਮੈਂ ਕਿਉਂ ਇਹਨਾਂ ਦਾ ਗੋਲਪਣਾ ਕਰਾਂ?
ਤਾਈ, ਜੇ ਕੱਲੀ ਹੁੰਦੀ ਤਾਂ ਛੱਡ ਕੇ ਵਗ ਵੀ ਆ ਬਾਪੂ ਵਿਚਾਰਾ।
ਤਾਂ ਬਾਪੂ ਤੋਂ ਕੀ ਲੈਣਾ? ਬਾਪੂ ਵਿਚਾਰਾ ਬਚੂਰਾ ਕੋਈ ਨਹੀਂ, ਬਾਪੂ ਤਾਂ ਆਪਾਂ ਫਿੱਟੜੀਆਂ ਦਾ ਪੇਟ ਹੈ, ਆਪੇ ਸਾਹਮਣੇ ਨਾ ਸਾਹਮਣੇ ਤਾਂ ਕੀ ਟੱਡੀਆਂ ਲੈ। ਉਹ ਜਿਹੜਾ ਬਾਹਰ ਗਿਆ, ਉਹਨੇ ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ ਬਾਪੂ ਕਿਵੇਂ ਹੈ, ਕਦੇ ਪੁੱਛਿਆ?
ਉਹੀ ਤਾਂ ਗੱਲ ਹੈ, ਹੈਗੇ ਤਾਂ ਤਿੰਨ ਪੁੱਤ ਨੇ।
ਹਾਂ। ਹਾਂ।
ਉਹੀ ਗੱਲ, ਮੈਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆਗਾ ਵੀ ਮੇਰੇ ਵਾਲੇ ਨੂੰ ਕੱਲੀ ਇਹਨਾਂ ਨੇ ਵੱਧ ਕੁਝ ਦੇ ਦੇਣੀ ਹੈ ਜ਼ਮੀਨ ਵੰਡ ਕੇ।
ਦਿੱਤਾ ਹੋਇਆ।
ਤਾਈ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦਾ, ਮੈਨੂੰ ਤਾਂ ਹੁਣ ਕੋਈ ਦਿਹਾੜੀਆ ਦੁਹੜੀਆ ਪੁੱਛ ਕੇ ਦੇ, ਝੋਨਾ ਵੱਢਣ ਵਾਲਾ ਪਿਆ ਸਾਰਾ ਕੁਝ, ਨਾ ਕਿਸੇ ਕੰਪਾਈਨ ਵਾਲੇ ਦਾ ਪਤਾ, ਮੈਨੂੰ ਤਾਂ ਕੁਛ ਨਹੀਂ ਪਤਾ। ਮੈਂ ਤਾਂ ਫੌਜੀ ਨੂੰ ਐ ਕਹਤਾ ਵੀ ਝੋਨਾ ਵੱਢ ਤਾਂ ਮੰਡੀ 'ਚ ਪਿਆ।
ਹੂੰ।
ਹੁਣ ਜੇ ਉਹਨੂੰ ਪਤਾ ਲੱਗ ਗਿਆ, ਮੇਰੀ ਗੁੱਤਨੀ ਨੂੰ ਹੱਥ ਪਾਊਗਾ ਆ, ਨਾਲੇ ਬਾਪੂ ਗਾਲਾਂ ਦਊਗਾ ਮੈਨੂੰ।
ਨਹੀਂ ਤਾਂ ਝੋਨਿਆਂ ਤੋਂ ਕੀ ਟੰਡੀਆਂ ਲੈਣੀਆਂ ਨੇ? ਤਾਂ ਝੋਨਿਆਂ ਤੋਂ ਕੀ ਕਰਨਾ?
ਲੈ ਤਾਈ, ਹੁਣ ਖੇਤ 'ਚ ਕੋਈ ਫਸਲ ਥੋੜੀ ਖਰਾਬ ਕਰ।
ਨਹੀਂ ਰੁਲਦੀ ਹੈ, ਰੁਲ ਜਾਣ ਦੇ ਸਮਾਂ ਦੀ, ਫੇਰ ਹੀ ਪਤਾ ਲੱਗੂ ਫੌਜੀ ਨੂੰ ਵੀ, ਫੇਰ ਹੀ ਤੈਨੂੰ ਕਹੂਗਾ ਵੀ ਜਾ ਵਗ ਜਾ ਛੱਡ ਕੇ। ਤੂੰ ਉਹਨੂੰ ਫੋਨ ਤੇ ਗੱਲ ਕਰ ਵੀ ਝੋਨਾ ਵੱਢਦੇ ਨੀ ਭਾਈ, ਮੇਰੇ ਤਾਂ ਉਹ ਆਖੇ ਨਹੀਂ ਲੱਗਦਾ, ਸਾਰਾ ਦਿਨ ਫਿਰਦਾ ਰਹਿੰਦਾ ਐਵੇਂ ਇੱਥੇ ਪੱਛਾਂ ਕੱਛਾਂ ਜਿਹੀਆਂ ਪਦਾਉਂਦਾ। ਤੇ ਤੂੰ ਆਪਦਾ ਡੰਡੀ ਲੱਗ ਆਪਦੇ ਪੇਕੀ, ਆਰਾਮ ਨਾਲ ਜਾ ਕੇ ਬੈਠ ਵੀ ਨਹੀਂ ਮੈਨੂੰ ਨਾਲ ਲੈ ਜਾ, ਬਸ ਇੱਕ ਗੱਲ ਮੁਕਾ ਦੇ ਉਹਦੇ ਨਾਲ।
ਜੇ ਤਾਂ ਜੇ ਜੇ ਮੇਰੀ ਗੱਲ ਤਾਂ ਸੁਣ ਤਾਈ, ਜੇ ਮੈਂ ਉਹਨੂੰ ਮੋੜ ਕੇ ਪੁੱਛਿਆ ਤਾਂ ਮੈਨੂੰ ਕਹਿੰਦਾ ਮੈਂ ਤਾਂ ਸੱਥ ਤੇ ਬੈਠਾ ਸੀਪ ਖੇਡਦਾ ਹੁੰਨਾ, ਪਤਾ ਨਹੀਂ ਕੀ ਹੁੰਦਾ, ਤਾਸ਼ ਖੇਡਦਾ, ਉਹਦੇ 'ਚ ਹੁੰਦਾ ਕੁਛ।
ਹਾਂ ਹਾਂ। ਆਹੋ।
ਕਹਿੰਦਾ ਮੈਂ ਤਾਂ ਉਹੀ ਖੇਡਦਾ ਹੁੰਨਾ, ਉਹਦੇ ਤਾਂ ਅੱਜ ਕੱਲ ਕੰਪੀਟੀਸ਼ਨ ਹੁੰਦੇ ਨੇ ਜੀ, ਫਲਾਨਾ ਹੁੰਦੇ ਨੇ। ਆ ਲੋਕਾਂ ਦੀਆਂ ਗੱਲਾਂ ਸੱਚੀਆਂ, ਲੋਕ ਐਵੇਂ ਥੋੜੀ ਕਹਿੰਦੇ ਅੱਧਾ ਰੱਬ ਹੁੰਦੇ ਆ ਲੋਕ, ਵੀ ਜੇ ਤੇਰੇ ਲੱਛਣ ਚੱਜ ਦੇ ਹੁੰਦੇ ਤਾਂ ਸਾਰਿਆਂ ਨਾਲੋਂ ਪਹਿਲਾਂ ਤੇਰਾ ਵਿਆਹ ਹੋਣਾ ਸੀ।
ਹਾਂ, ਵਿਆਹ ਹੁੰਦਾ। ਨਾਲੇ ਮੇਰੀ ਗੱਲ ਸੁਣ, ਜਿਹੜਾ ਸੀਪ ਸੂਪ ਕੁਛ ਖੇਡਦੇ ਨਾ ਤਾਂ ਸੇਵੀਂ ਨਹੀਂ ਖੇਡਦਾ, ਜੂਆ ਖੇਡਦਾ ਹੋਊ।
ਹਮ।
ਜਿਹੜੇ ਤੇਰੇ ਘਰ ਵਾਲੇ ਦੇ ਚਾਰ ਪੈਸੇ ਹੁੰਦੇ ਨੇ ਉਹ ਵੀ ਹਾਰ ਕੇ ਪਰਾਂ ਹੋਊਗਾ। ਤੈਂ ਕੀ ਲੈਣਾ ਹੈ? ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਤੂੰ ਬੈਠੀ ਕਾਹਦੀ ਖਾਤਰ ਆ ਇੱਥੇ।
ਬਸ ਫਿਰ ਆ ਸਾਰੀਆਂ ਗੱਲਾਂ ਤਾਂ ਮੈਨੂੰ ਹੁਣ ਪਤਾ ਲੱਗ ਗਿਆ।
ਹਾਂ ਹਾਂ।
ਕਹਿ ਦਿੰਦਾ ਕਿ ਮੈਂ ਟਰੈਕਟਰ 'ਚ ਤੇਲ ਪਵਾਉਣਾ ਜੀ, ਅੱਜ ਮੈਂ ਮੋਟਰਸਾਈਕਲ 'ਚ ਤੇਲ ਪਵਾਉਣਾ ਆ।
ਹੂੰ।
ਬਾਪੂ ਵੀ ਤਾਂ ਹੀ ਨਹੀਂ ਠੀਕ ਹੁੰਦਾ, ਇਹਨੂੰ ਲਿਆ ਕੇ ਨਾ ਸਸਤੇ ਡਾਕਟਰ ਤੋਂ ਦਵਾਈ ਦਵਾਤੀ ਹੋਣੀ ਹੈ। ਪੈਸੇ ਉਹਦੇ ਤੋਂ ਪਵਾ ਲਿਆ ਸੀ ਘੱਟੋ ਘੱਟ 20-25 ਹਜ਼ਾਰ, ਕਹਿੰਦਾ ਬਾਪੂ ਦਾ ਇਲਾਜ ਕਰਾਉਣਾ, ਉਹ ਸਾਰੇ ਪੈਸੇ ਐਂ ਖਾਂਦਾ ਅੰਦਰ ਖਾਤੇ।
ਹੋਰ ਖਾਈ ਜਾਂਦਾ ਉਹ ਕੁਛ, ਖਾਂਦਾ ਉਹ ਨਸ਼ਾ ਪੱਤਾ ਕਰਦਾ ਉਹ ਕੋਈ।
ਨੀ ਮੈਂ ਮਰ ਜਾ, ਦੱਸ ਮੈਂ ਤਾਂ ਕਸੂਤੀ ਫਸ ਗਈ।
ਹੂੰ। ਤੈਂ ਕੀ ਲੈਣਾ ਭਾਈ, ਤੂੰ ਤਾਂ ਆਪਦੀ ਡੰਡੀ ਰਗੜ, ਫੇਰ ਦੱਸ ਤਾਂ ਦੇਈ ਨਾ ਵੀ ਤਾਈ ਐ ਕਹੇਗੀ। ਮੈਨੂੰ ਤਾਂ ਕੀ ਲੋੜ ਹੈ ਭਾਈ, ਤੁਹਾਡਾ ਘਰ ਹੈ। ਫਿਰ ਆਪਾਂ ਤਾਂ ਜਿਹੜੀ ਗੱਲ, ਹਾਂ, ਆਪਾਂ ਤਾਂ ਜਿਹੜੀ ਗੱਲ ਹੈਗੀ ਆ ਉਹ ਤੈਨੂੰ ਸਹੀ ਦੱਸ ਕੇ ਗਈ ਆ ਵੀ ਕਿਉਂ ਆਪਦੀ ਜ਼ਿੰਦਗੀ ਤੇ ਨਾਲੇ ਆਪਦੇ ਪੈਸੇ ਖਰਾਬ ਕਰੇ ਨੇ ਇਹਨਾਂ ਦਾ ਗੋਲਪਣਾ ਕਰ ਕਰਕੇ।
ਤਾਈ, ਤੂੰ ਤਾਂ ਸੱਚੀ ਗੱਲ ਹੀ ਕਹਿ ਕੇ ਗਈ ਆਂ, ਤੂੰ ਕਿਹੜਾ ਝੂਠ ਬੋਲਿਆ?
ਤੈਂ ਕੀ ਟੰਡੀਆਂ ਲੈਣੀਆਂ? ਤੂੰ ਆਰਾਮ ਨਾਲ ਆਪਦੇ ਪੇਕੀ ਬੈਠ, ਨਹੀਂ ਫੌਜੀ ਨੂੰ ਕਹੇ ਭਾਈ ਮੈਨੂੰ ਨਾਲ ਲੈ ਜਾਓ, ਗੱਲ ਮੁੱਕੀ ਰਾਂਦ ਗਈ। ਆਪਾਂ ਤਾਂ ਇਹੀ ਤੈਨੂੰ ਸਮਝਾਉਣ ਆਈ ਆ, ਉਹ ਤੇਰੀ ਮਰਜ਼ੀ ਹੈ ਭਾਈ। ਚੱਲ ਕੋਈ ਨਾ, ਦੇਖ ਲਈ ਜਿਵੇਂ ਹੁੰਦਾ।
ਠੀਕ ਹੈ ਤਾਈ।
ਚੰਗਾ।
ਲੈ, ਸਾਰਿਆਂ ਦੀਆਂ ਗੱਲਾਂ ਸੱਚੀ ਹੋ ਗਈਆਂ। ਆ ਕਰਕੇ ਇਹਨਾਂ ਦਾ ਫੋਨ ਇਹਨੂੰ ਦੱਸਦੀ ਆ ਮੈਂ ਵੀ ਇੱਥੇ ਤਾਂ ਆਹ ਕੁਝ ਹੋਈ ਜਾਂਦਾ, ਹੁਣ ਦੱਸ ਮੈਂ ਕੀ ਕਰਾਂ। ਇਹੋ ਜਿਹੇ ਘਰ 'ਚ ਮੈਥੋਂ ਗੋਲ ਪਾਣਾ ਨਹੀਂ ਹੁੰਦਾ ਜਿੱਥੇ ਨਾ ਮੇਰੀ ਕਦਰ ਹੈ। ਇਹ ਤਾਂ ਉਹ ਬਾੜੀ ਖੇਤ ਨੂੰ ਖਾਈ ਜਾਂਦੀ ਹੈ, ਪੈਸੇ ਲੈ ਕੇ ਸਾਨੂੰ ਹੀ ਲੁੱਟੀ ਜਾਂਦਾ। ਕੋਈ ਨਾ, ਇਹਦੇ ਨਾਲ ਤਾਂ ਮੈਂ ਕਰਦੀ ਹਾਂ ਗੱਲ, ਆ ਜਾਂਦੇ ਨੂੰ ਕੋਲੇ ਕੱਚ ਕੇ।
ਸਾਡੀ ਕਿਹੜਾ ਮੰਗ ਛੁੱਟ ਜੂ।
ਇੱਥੇ ਬਹਿ ਕੇ ਗੱਲ ਕਰਨੀ ਇੱਕ। ਹੁਣ ਤਾਂ ਤੈਨੂੰ ਵੀਰਾ ਬੂਰਾ ਵੀ ਕਹਿਣ ਨੂੰ ਦਿਲ ਨਹੀਂ ਕਰਦਾ, ਕਰਤੂਤ ਹੀ ਇਹੀ ਜੀ ਕਰੀ ਹੈ।
ਉਹ ਕੀ ਕਰਤੀ?
ਨਾ ਮੇਰੀ ਗੱਲ ਸੁਣ, ਲੋਕਾਂ ਨੇ ਵੇਚ ਵੱਟ ਕੇ ਨਾ ਆਪਣੀ ਕਬੀਲਦਾਰੀ ਵੀ ਸਾਂਭ ਲਈ, ਆ ਝੋਨਾ ਸਾਰਾ ਖੇਤ 'ਚ ਖਰਾਬ ਹੋ ਗਿਆ, ਮੈਨੂੰ ਝੂਠ ਬੋਲਦੇ ਨੂੰ ਤੈਨੂੰ ਸ਼ਰਮ ਨਹੀਂ ਆਈ ਜਮਾਂ ਵੀ?
ਕਿਹਨੇ ਵੱਟ ਲਏ? ਉੱਥੇ ਰੁਲੀ ਜਾਂਦੇ ਨੇ, ਉੱਥੇ ਬੈਠੂ ਕੌਣ?
ਅੱਛਾ ਫਿਰ ਝੋਨਾ ਵੱਢ ਤਾਂ ਲੈਂਦਾ, ਘਰੇ ਤਾਂ ਪਿਆ ਝੜੀ ਜਾਂਦਾ ਹੈਗਾ ਉਹ। ਲੋਕਾਂ ਨੇ ਕਣਕ ਵੀ ਬੀਜਤੀ, ਹਰੀ ਵੀ ਹੋ ਗਈ ਕਣਕ, ਆ ਰਹਿੰਦਾ ਖੁਦ ਤੇਰੇ ਮਗਰ ਲੱਗ ਕੇ ਮੈਂ ਉਹਨੂੰ ਵੀ ਝੂਠ ਬੋਲਤਾ ਵਿਚਾਰੇ ਨੂੰ ਵੀ ਹਾਂ ਉਹਨੇ ਤਾਂ ਵਿਚਾਰੇ ਨੇ ਝੋਨਾ ਵੀ ਵੱਢ ਲਿਆ ਤੇ ਕਣਕ ਵੀ ਬੀਜੀ ਜਾਂਦਾ, ਗੱਪੀ ਸਿਰੇ ਦਾ। ਨਾ ਤੂੰ ਮੈਨੂੰ ਇਹ ਝੂਠ ਕਾਹਤੋਂ ਬੋਲਿਆ? ਤੈਨੂੰ ਸ਼ਰਮ ਨਹੀਂ ਆਉਂਦੀ ਝੂਠ ਬੋਲਦੇ ਨੂੰ?
ਤੂੰ ਗਾਹਾਂ ਹੀ ਗਾਹਾਂ ਵਧੀਆ ਨੇ, ਗੱਪ ਕੀ ਮਾਰਿਆ? ਤੁਹਾਨੂੰ ਮੁਲਾਜ਼ਮਾਂ ਨੂੰ ਅਕਲ ਤਾਂ ਹੁੰਦੀ ਨਹੀਂ। ਹੁਣ ਝੋਨਾ ਖੜਾ, ਪਿੱਛੋਂ ਕਣਕ ਬੀਜਾਂਗੇ ਹੈ, ਪਿੱਛੋਂ ਝਾੜ ਠੰਡ ਪੈਂਦੀ ਆ। ਹੁਣ ਗਾਹਾਂ ਮਾਰਚ ਅਪ੍ਰੈਲ ਚ ਦੇਖੀ ਝਾੜ ਨਿਕਲਦਾ ਕਣਕ ਦਾ, ਤੇ ਲੋਕ ਉੱਥੇ ਰੁਲੀ ਜਾਂਦੇ ਨੇ, ਆਪਣੇ ਖੇਤ 'ਚ ਖੜਾ।
ਰਹਿਣ ਦੇ, ਤੂੰ ਮਾਰ ਕੇ ਕਰਿਆ ਨਾ ਕਿ ਖੇਤੀਬਾੜੀ ਵਿਭਾਗ ਦਾ ਪੂਰਾ ਕੋਰਸ ਵੀ ਤੈਨੂੰ ਸਾਰਾ ਕੁਝ ਪਤਾ ਹੈ। ਲੋਕ ਤਾਂ ਸਾਰੇ ਕੰਮ ਲਈ ਐ, ਕਿੱਦੇ ਦੇ ਵੱਢ ਕੇ ਵਿਹਲੇ ਹੋਏ।
ਯਾਰ ਲੋਕਾਂ ਦੇ ਤਾਂ ਜਵਾਕ ਵੀ ਨੇ, ਲੋਕਾਂ ਦੇ ਤਾਂ ਬਹੂ ਵੀ ਆ, ਫਿਰ ਮੇਰੇ ਕੀ ਆ? ਮੈਂ ਕਿ ਤੁਹਾਡੇ ਗੋਲਪੁਣਾ ਕਰਾਂ?
ਅੱਛਾ ਹੁਣ ਤੂੰ ਆਹ ਗੱਲ ਤੇ ਆ ਨਾ ਵੀ ਤੂੰ ਤਾਂ ਹੀ ਕੰਮ ਕਰਦਾ, ਮੇਰਾ ਵਿਆਹ ਨਹੀਂ ਹੋਇਆ। ਵੇ ਵਿਆਹ ਤੇਰਾ ਤੇਰੀ ਕਰਤੂਤੇ ਨਹੀਂ ਹੋਇਆ।
ਹਾਂ, ਆਪੇ ਮੇਰੀ ਕਰਤੂਤ ਮਾੜੀ ਆ। ਮੈਂ ਕਿਹਾ ਚੱਲ ਛੋਟੇ ਜਿਹੇ ਵਿਆਹ ਦਿੰਨੇ ਆ, ਮੈਨੂੰ ਕੀ ਪਤਾ ਸੀ ਬਾਅਦ ਚ ਤੁਸੀਂ ਐਂ ਕਰੋਗੇ।
ਕੋਈ ਨਹੀਂ ਕਿਸੇ ਨੂੰ ਵਿਆਹੁਣਾ ਹੁੰਦਾ, ਤੂੰ ਛੋਟੇ ਸੋਚ ਕੇ ਨਹੀਂ ਵਿਆਹੇ ਆ, ਤੇਰੇ ਨਾਲ ਵਿਆਹ ਕੋਈ ਕਰਾਉਣਾ ਹੀ ਨਹੀਂ ਚਾਹੁੰਦੀ, ਨਿਕੰਮਾ ਜੋ ਹੈਗਾਗਾ।
ਫਿਰ ਕੋਈ ਤੂੰ ਵੱਢ ਲਓ ਨਾ ਫਿਰ, ਜੇ ਹੁਣ ਮੇਰੀ ਲੋੜ ਹੀ ਨਹੀਂ ਘਰ 'ਚ ਫਿਰ ਵੱਢ ਲਓ, ਖੜੀ ਆ
ਨਹੀਂ ਲੋੜ ਫਿਰ ਤੁਸੀਂ ਕਰਦਾ ਕੀ ਹੈ? ਜੇ ਮੈਂ ਹੀ ਕੰਮ ਕਰਨਾ ਫਿਰ ਤੁਸੀਂ ਇੱਥੇ ਕੀ ਕਰਦੇ ਹੋ? ਆ ਨਾਲੇ ਥੋੜਾ ਮੈਂ ਬੁੜਾ ਸਾਂਭਦੀ ਆ।
ਸਭ ਮੇਰਾ ਕਿਹੜਾ ਬੁੜਾ ਸਾਂਭਦੀ ਆ, ਉਹ ਵੀ ਤੁਹਾਡਾ ਹੀ ਆ, ਮੈਂ ਇਕੱਲਾ ਕਿਹੜਾ ਬੰਦਾ।
ਅੱਛਾ ਮੈਂ ਮਗਰੋਂ ਲੈ ਕੇ ਆਈ ਆ ਸਾਰੇ ਕਾਸੇ ਨੂੰ।
ਹਾਂ, ਪੈਸੇ ਤੁਸੀਂ ਖਾਂਦੇ ਹੋ ਉਹਦੇ, ਮੈਂ ਕੀ ਖਾਣਾ? ਮੈਨੂੰ ਕੀ ਦਿੰਦੇ ਹੋ?
ਬਹਿ ਜਾ, ਆ ਵਿੱਚ ਵਿੱਚ ਤੂੰ ਵੀ ਬਥੇਰੇ ਪੈਸੇ ਖਾਦੇ ਐ, ਉਹ ਮੈਨੂੰ ਪਤਾ ਹੈ। ਤੂੰ ਬਾਪੂ ਤੇ ਇੰਨੇ ਪੈਸੇ ਲਾਏ ਆ, ਆੜੇ ਪਿਛਲੇ ਹਫਤੇ 25,000 ਰੁਪਏ ਪਵਾਇਆ ਸੀ।
ਉਹ ਮੈਂ ਕੀ ਖਾ ਗਿਆ? ਮੈਨੂੰ ਤਾਂ ਜੋੜੇ ਨਹੀਂ ਜੁੜੇ।
ਹਾਂ ਆ ਸਾਰਾ ਡਾ ਦੇਣਾ, ਮੈਨੂੰ ਪਤਾ ਜੂਆ ਖੇਡਦਾ ਤੂੰ।
ਆ ਮੈਂ ਜੂਆ ਖੇਡਦਾ? ਆਪ ਤਾਂ ਭਾਂਤ ਭਾਂਤ ਦੇ ਸੂਟ ਪਾਉਣੇ ਹੋ। ਉਹ ਫੌਜੀ ਜਾ ਜਾਂਦਾ ਸੈਂਟ ਜੀ ਐ ਛਿੜਕੀ ਜਾਂਦਾ ਰਹਿੰਦਾ।
ਤੇ ਇੰਨੇ ਕੀ ਲੈਣਾ? ਅਗਲਾ ਨੌਕਰੀ ਕਰਦਾ, ਤੇਰੇ ਵਾਂਗੂ ਵਿਹਲਾ ਕੰਧਾਂ 'ਚ ਨਹੀਂ ਵੱਸਦਾ।
ਫਿਰ ਜੇ ਮੈਂ ਵਿਹਲਾ ਰਹਿਣਾ ਮੈਂ ਰਹੂੰਗਾ, ਮੈਂ ਨਹੀਂ ਕਰਦਾ ਤੁਹਾਡਾ।
ਆਏ ਕੀ ਮੇਰਾ ਹੈਗਾ? ਮੇਰੀ ਗੱਲ ਸੁਣ ਲਈ, ਰੋਟੀ ਖਾਣੀ ਕੰਮ ਕਰਨਾ ਪਊਗਾ।
ਓਏ ਮੈਂ ਤਾਂ ਆਪਦੀ ਆਪੇ ਬਗਾ ਲੂੰ, ਮੇਰੇ ਤਾਂ 20 ਲਫੰਗੇ ਯਾਰ ਦੋਸਤ ਨੇ ਨਾ, ਤੂੰ ਕਹਿੰਦੀ ਹੁੰਦੀ ਆ।
ਹਾਂ ਬਸ ਉਹ ਨਕੰਮਿਆਂ ਜੋਗਾ ਹੀ ਰਹਿ ਗਿਆ ਫਿਰ, ਤੂੰ ਕਰ ਵੀ ਨਹੀਂ ਕੁਛ ਸਕਦਾ। ਮੇਰੀ ਗੱਲ ਸੁਣ ਲੈ ਜੱਸੇ, ਜੇ ਤਾਂ ਘਰੇ ਰੋਟੀ ਖਾਣੀ ਹੈ ਤਾਂ ਕੰਮ ਵੀ ਕਰਨਾ ਪਊਗਾ, ਬੁੜਾ ਵੀ ਬਰਾਬਰ ਸਾਂਭਣਾ ਪਊ ਤੇ ਖੇਤੀਬਾੜੀ ਵੀ ਸਾਂਭਣੀ ਪਊ, ਨਹੀਂ ਮੈਂ ਇੱਥੋਂ ਵਗ ਜੂੰਗੀ।
ਹੁਣੀ ਜਾ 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 ਭੱਜ ਜਾ।
ਮੈਨੂੰ ਕੀ ਰਹਿਣਾ, ਮੈਂ ਆਪਣੇ ਦੋ ਪਕਾ ਕੇ ਖਾ ਲਿਆ ਕਰੂੰ, ਮੈਂ ਤੇਥੋਂ ਕੀ ਲੈਣਾ?
ਕੋਈ ਗੱਲ ਨਹੀਂ, ਜੇ ਏਡੀ ਗੱਲ ਹੈ ਨਾ, ਮੈਂ ਵੀ ਹੁਣ ਉਹਦੇ ਨਾਲ ਗੱਲ ਕਰਕੇ ਉਦੋਂ ਆਉਂਗੀ ਜਦੋਂ ਸਾਰੇ ਘਰ ਦੇ ਹਿੱਸੇ ਵੰਡੇ ਜਾਣਗੇ। ਤੇਰਾ ਗੋਲਪਣਾ ਮੈਂ ਵੀ ਨਹੀਂ ਕਰਦੀ।
ਜਾ ਜਾ, ਹੈਂ, ਮੈਨੂੰ ਕੀ ਠੰਡ ਆ ਇੱਥੇ? ਬੈਲੀਆਂ ਨੇ ਬੈਲ ਕਮਾਉਣੇ, ਸਾਡੀ ਕਿਹੜਾ ਮੰਗ ਛੁੱਟ ਜੂ। ਇਹ ਤਾਂ ਫੌਜੀ ਦੀ ਆ, ਜਾਣ ਦੇ, ਆਪਾਂ ਨੇ ਕੀ ਲੈਣਾ। ਬੁੜਿਆ ਜਾ, ਆਪਦੀ ਭੈਣ ਕੋਲੇ ਵਗ ਜਾ, ਇੱਥੇ ਰੋਟੀ ਪਕਾਉਣ ਵਾਲੀ ਕੋਈ ਨਹੀਂ ਰਹੀ। ਹਾਂ, ਬੈਲੀਆਂ ਨੇ ਵੈਲ ਕਮਾਉਣੇ।
ਇਹਨੂੰ ਫੋਨ ਲਾ ਕੇ ਦੱਸ ਦਿੰਨੀ ਆ ਕੱਲਾ, ਮੈਂ ਕਿਸੇ ਤੋਂ ਕੀ ਲੈਣਾ। ਹਜੇ ਮੂਹਰੇ ਬੋਲਦਾ, ਨਾਲੇ ਸਾਰਾ ਦਿਨ ਰੋਟੀਆਂ ਖਵਾਓ ਇਹਨਾਂ ਨੂੰ, ਨਾਲੇ ਗੱਲਾਂ ਸੁਣੋ। ਮੈਂ ਵੀ ਕੰਮ ਲਈ ਸੀ, ਇੰਨਾ ਟਾਈਮ ਹੋ ਗਿਆ ਜਿਹੜਾ ਗੋਲਾ ਧੰਦਾ ਕਰਿਆ। ਕੋਈ ਨਹੀਂ ਸਾਂਭਦੀ ਹੁਣ, ਮੈਂ ਵੀ ਮੁੜਦੀ ਨਹੀਂ ਹੈਗੀ।
ਵਾਹ ਨੀ ਬਲਵੀਰ ਕੁਰੇ, ਇੰਨਾ ਛੇਤੀ ਤਾਂ ਇੰਨੋਂ ਦੀ ਪੁੜੀ ਵੀ ਨਹੀਂ ਕੰਮ ਕਰਦੀ ਜਿੰਨਾ ਛੇਤੀ ਤੇਰੀ ਚੁਗਲੀ ਕੰਮ ਕਰ ਗਈ। ਜਾਂਦੀ ਆ ਬੈਗ ਚੱਕੀ।